ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ। ਇੱਕ ਵਾਰ ਫਿਰ ਤੋਂ ਰੇਲਵੇ ਰੋਡ ਤੇ ਮੌਜੂਦ ਆ। ਸਾਥੀਓ, ਦੋ ਤਿੰਨ ਘੰਟੇ ਘੌਂਚਲਣ ਤੋਂ ਬਾਅਦ ਫਿਰ ਤੋਂ ਉਹੀ ਗੱਲ ਜ਼ਿਹਨ ਚ ਆਈ ਹੈ ਕਿ ਸਿਆਸਤਦਾਨ ਸਿਆਸਤ ਖੇਡਣ ਤੋਂ ਬਾਜ ਨਹੀਂ ਆਉਂਦੇ। ਪਰ ਅਸੀਂ ਇੱਕ ਵਾਰ ਫਿਰ ਤੋਂ ਧਰਨੇ ਤੇ ਵਾਪਸ ਮੁੜ ਆਏ ਆ। ਏਡੀਸੀ ਸਾਹਿਬ ਨੂੰ ਜਿਹੜੇ ਵਪਾਰੀ ਨੇ ਉਹ ਮਿਲ ਕੇ ਆਏ ਨੇ, ਆਪਣੀਆਂ ਕੁੰਜੀਆਂ ਦੇਣ ਗਏ ਸਨ, ਆਪਣਾ ਸਰਮਾਇਆ ਦੇਣ ਗਏ ਸਨ, ਲੇਕਿਨ ਏਡੀਸੀ ਸਾਹਿਬ ਨੇ ਇਹਨਾਂ ਤੋਂ ਕੁੰਜੀਆਂ ਨਹੀਂ ਲਈਆਂ। ਹੁਣ ਵਾਪਸ ਆਏ ਨੇ। ਸੰਕੇਤਨ ਧਰਨਾ ਹੈ, ਸੰਕੇਤਨ ਪ੍ਰੋਟੈਸਟ ਹੈ ਦਸ ਤੋਂ ਬਾਰਾਂ ਵਜੇ ਤੱਕ, ਔਰ ਬਾਰਾਂ ਵਜੇ ਫਿਰ ਪ੍ਰੋਟੈਸਟ ਖਤਮ ਹੋ ਜਾਣਾ, ਕਿਉਂਕਿ ਦੁਕਾਨਦਾਰ ਵਪਾਰੀ ਸਮਝਦੇ ਆ ਕਿ ਆਮ ਲੋਕਾਂ ਨੂੰ ਤਕਲੀਫ ਨਹੀਂ ਆਣੀ ਚਾਹੀਦੀ। ਇਸ ਕਰਕੇ ਕਹਿੰਦੇ ਕਿ ਅਸੀਂ ਬਾਰਾਂ ਵਜੇ ਪ੍ਰੋਟੈਸਟ ਜਿਹੜਾ ਉਹ ਖਤਮ ਕਰ ਦੇਣਾ, ਤਾਂ ਜੋ ਬਾਕੀ ਸ਼ਹਿਰ ਵਾਸੀਆਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ। ਪੂਰੀ ਡਿਟੇਲ 'ਚ ਗੱਲ ਸਮਝ ਲੈਂਦੇ ਆ ਕਿ ਕੁੰਜੀਆਂ ਦੇਣ ਗਏ ਸਨ, ਕੁੰਜੀਆਂ ਕਿਉਂ ਨਹੀਂ ਵਾਪਸ ਲਈਆਂ, ਅੰਦਰ ਏਡੀਸੀ ਸਾਹਿਬ ਨੇ ਕੀ ਗੱਲ ਆਖੀ ਆ। ਪਹਿਲਾਂ ਚਿੰਟੂ ਭਾਈ ਨਾਲ ਗੱਲ ਕਰ ਲਈ, ਵਪਾਰ ਮੰਡਲ ਦੇ ਪ੍ਰਧਾਨ ਨੇ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਚਿੰਟੂ ਜੀ, ਅੰਦਰ ਕੀ ਗੱਲਬਾਤ ਹੋਈ ਹੈ
ਉਹ ਅਸੀਂ ਚਾਬੀਆਂ ਦੇਣ ਗਏ ਸੀ ਸਾਰੇ ਦੁਕਾਨਦਾਰ।
ਜੀ?
ਅਸੀਂ ਕਿਹਾ ਕਿ ਸੰਭਾਲ ਲਓ, ਸਾਡਾ ਸਾਡੇ ਵੱਸ ਤੋਂ ਬਾਹਰ ਆ, ਹੁਣ ਕੋਈ ਕੰਮ ਹੱਲ ਨਹੀਂ ਹੋ ਰਿਹਾ, ਆਹ ਚਾਬੀਆਂ ਸੰਭਾਲ ਲਓ ਤੇ ਰੇਲਵੇ ਰੋਡ ਬਣਾ ਦਿਓ ਤੇ ਉਸ ਤੋਂ ਬਾਅਦ ਅਸੀਂ ਦੁਕਾਨਾਂ ਆਪਣੀਆਂ ਖੋਲ੍ਹ ਲਵਾਂਗੇ। ਪਰ ਏਡੀਸੀ ਸਾਹਿਬ ਨੇ ਕਿਹਾ ਕਿ ਨਹੀਂ, ਦੁਕਾਨਾਂ ਤੁਸੀਂ ਖੋਲ੍ਹੋ। ਅਸੀਂ ਉਹਨਾਂ ਨੇ ਸਾਨੂੰ ਕਈ ਗੱਲਾਂ ਦੱਸੀਆਂ, ਉਹ ਕਹਿੰਦੇ ਹੱਲ ਕਰੋ ਸਾਰੀ ਗੱਲ ਦਾ ਬਹਿ ਕੇ, ਤੁਸੀਂ ਵੀ ਸਾਡਾ ਸਾਥ ਦਿਓ। ਅਸੀਂ ਫਿਰ ਆਪਣੇ ਬਿਲਕੁਲ, ਉਹ ਕਹਿੰਦੇ ਸਾਡਾ ਸਾਥ ਦਿਓ।
ਉਹ ਕਹਿੰਦੇ ਤੁਸੀਂ ਵੀ ਸਾਡੇ ਨਾਲ ਤੁਰੋ, ਇਹ ਗੱਲ ਹੋਈ ਤੇ ਪ੍ਰੋਸੀਡਿੰਗ ਸਟੇ ਦੀ ਗੱਲ ਕਰ ਰਹੇ ਸੀ, ਉਹ ਸਮਝਾਓ ਕੀ ਸਮਝੇ ਤੁਸੀਂ?
ਉਹ ਕਹਿੰਦੇ ਜੀ ਬਿਲਕੁਲ ਸਟੇ ਕਨਫਰਮ ਲੱਗਾ ਆ ਔਰ ਜਿਹੜੇ ਤੁਸੀਂ ਛੇ ਐਮਸੀਆ ਕੋ ਸਾਨੂੰ ਐਫੀਡੇਵਿਟ ਤੋਂ ਸਾਈਨ ਕਰਾ ਦਿਓ, ਉਸ ਤੋਂ ਬਾਅਦ ਸਾਈਨ ਕਰਾਉਣ ਤੋਂ ਬਾਅਦ ਲਿਆ ਦਿਓ, ਮੈਂ ਸਵੇਰ ਨੂੰ ਟੈਂਡਰ ਮਾਰ ਕੇ ਕਰਾ ਦੂੰਗਾ।
ਇਹ ਗੱਲ ਉਹਨਾਂ ਨੇ ਸਪਸ਼ਟ ਤੌਰ ਤੇ ਕਹੀ ਹੈ
ਬਿਲਕੁਲ ਸਪਸ਼ਟ ਤੌਰ ਤੇ ਕਹਿਤਾ। ਸਾਰੇ ਵਪਾਰੀ ਭਰਾ ਇੱਥੇ ਉੱਥੇ ਬੈਠੇ ਸੀਗੇ, ਕੋਈ ਇਕੱਲਾ ਕੋਈ ਨਹੀਂ ਗਿਆ, ਜਿੰਨੇ ਸਾਡੇ ਨਾਲ ਗਏ ਸੀ ਸਾਰੇ ਉੱਥੇ ਮੌਜੂਦ ਸੀਗੇ।
ਜੀ। ਜੀ ਜੀ ਗੁਲਾਟੀ ਸਾਹਿਬ, ਚਾਬੀਆਂ ਤੁਹਾਡੇ ਹੱਥ 'ਚ ਆ, ਕੁੰਜੀਆਂ,
ਇਹ ਕੁੰਜੀਆਂ ਦੇਖੋ, ਦੁਕਾਨਾਂ ਦੀਆਂ ਕੁੰਜੀਆਂ, ਤੁਸੀਂ ਪਿੱਛੇ ਨਿਗਾਹ ਮਾਰ ਲਓ, ਸਾਰਾ ਬਾਜ਼ਾਰ ਬੰਦ ਆ ਰੇਲਵੇ ਰੋਡ। ਅਸੀਂ ਡੀਸੀ ਸਾਹਿਬ ਨੂੰ ਕੁੰਜੀਆਂ ਦੇਣ ਗਏ ਸੀ, ਸਾਨੂੰ ਏਡੀਸੀ ਸਾਹਿਬ ਨਾਲ ਸਾਡੀ ਮੁਲਾਕਾਤ ਹੋਈ ਹੈ। ਏਡੀਸੀ ਸਾਹਿਬ ਨੂੰ ਕੁੰਜੀਆਂ ਦਿੱਤੀਆਂ, ਉਹਨਾਂ ਨੇ ਸਾਡੇ ਕੋਲ ਕੁੰਜੀਆਂ ਨਹੀਂ ਲਈਆਂ। ਉਹਨਾਂ ਨੇ ਸਾਨੂੰ ਪ੍ਰੋਸੀਡਿੰਗ ਸਟੇ ਦੀ ਗ- ਗੱਲ ਕੀਤੀ ਆ। ਜਿਹੜਾ ਪ੍ਰੋਸੀਡਿੰਗ ਸਟੇ ਆ, ਉਹਦੇ ਵਿੱਚ ਦੱਸੋ ਅਸੀਂ ਕੀ ਕਰ ਸਕਦੇ ਹਾਂ? ਪ੍ਰੋਸੀਡਿੰਗ ਸਟੇ ਆ, ਤੁਸੀਂ ਐਡੇ ਐਡੇ ਵੱਡੇ ਅਫਸਰ ਹੋ, ਤੁਹਾਨੂੰ ਲੱਗਦਾ ਜੇ ਉਹਨਾਂ ਦੋ ਪਾਰਟੀ ਨੇ ਕਿਸੇ ਨੇ ਪ੍ਰੋਸੀਡਿੰਗ ਸਟੇ ਲਿਆ, ਉਹਨਾਂ ਦੋਨਾਂ ਪਾਰਟੀਆਂ ਨੂੰ ਬੁਲਾਓ, ਉਹਨਾਂ ਨੂੰ ਮਸਲਾ ਸੋਲਵ ਕਰੋ। ਐਡੇ ਐਡੇ ਵੱਡੇ ਤੁਸੀਂ ਮਸਲੇ ਸੋਲਵ ਕਰਦੇ ਹੋ, ਸਮਝੌਤਾ ਕਰਾਓ, ਤੁਸੀਂ ਕਿਉਂ ਨਹੀਂ ਕਰਾਏ?
ਸਮਝੌਤਾ ਕਰਾ ਦਿਓ।
ਇਹਦੇ ਵਿੱਚ ਕੋਈ ਕਾਰਨ ਤਾਂ ਦੱਸੋ। ਤੁਸੀਂ ਹੋਰ ਕੋਈ ਐਡੇ ਐਡੀਆਂ ਵੱਡੀਆਂ ਗੱਲਾਂ ਹੁੰਦੀਆਂ, ਤੁਸੀਂ ਜਿਹਦਾ ਹੱਲ ਮਿੰਟਾਂ 'ਚ ਕਰ ਦਿੰਦੇ ਹੋ, ਇਹਦਾ ਹੱਲ ਕਿਉਂ ਨਹੀਂ ਨਿਕਲਦਾ? ਦੋਨਾਂ ਪਾਰਟੀਆਂ ਨੂੰ ਬੁਲਾਓ, ਉਹਨਾਂ ਦਾ ਸਮਝੌਤਾ ਕਰਾਓ, ਉਹਨਾਂ ਕੋਲ ਇੱਕ ਐਪਲੀਕੇਸ਼ਨ ਲਓ, ਸਾਰੇ ਸਾਈਨ ਕਰਾਓ, ਜਿਹੜਾ ਤਾਂ ਕਿ ਲੋਕਾਂ ਦਾ ਨੁਕਸਾਨ ਨਾ ਹੋਵੇ। ਇਹ ਡੀਸੀ ਸਾਹਿਬ ਕੋਲ ਪਾਵਰ ਹੈਗੀ ਆ, ਵਰਤਣੀ ਚਾਹੇ ਤਾਂ ਵਰਤ ਸਕਦੇ, ਨਹੀਂ ਵਰਤਣੀ ਤਾਂ ਉਹਨਾਂ ਦੀ ਮਰਜ਼ੀ ਆ।
ਅੱਛਾ, ਲੜਾਈ ਸਾਡੇ ਗੁਆਂਢੀ ਘਰ ਚੋਰੀ, ਇੱਟਾਂ ਸਾਡੇ ਸਿਰ 'ਚ ਵੱਜਦੀਆਂ ਪਈਆਂ, ਗੱਲ ਤਾਂ ਉਹ ਹੈ ਨਾ,
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲੜਾਈ ਸਾਡੇ ਘਰ ਆ, ਉਹ ਉਹ ਸਾਨੂੰ ਵਿੱਚ ਉਹ ਲੋਕੀ ਉਤਸ਼ਾਹ ਕਰਦੇ ਆ ਜੀ, ਚੰਡੀਗੜ੍ਹ ਚੌਂਕ ਰੋਕੋ।
ਗੁਆਂਢੀਆਂ ਦੇ ਘਰ 'ਚ ਆ।
ਅਸੀਂ ਕਿਉਂ ਰੋਕੀ? ਅਸੀਂ ਲੋਕਾਂ ਨੂੰ ਕਿਉਂ ਪਰੇਸ਼ਾਨ? ਲੋਕਾਂ ਦੀ ਪਰੇਸ਼ਾਨੀ ਵਾਸਤੇ ਤਾਂ ਅਸੀਂ ਆਏ ਆ।
ਇਹ ਤੁਹਾਨੂੰ ਕਿਹਨੇ ਕਿਹਾ ਚੰਡੀ ਚੌਂਕ ਰੋਕੋ,
ਉਹ ਕੁਝ ਬੰਦਿਆਂ ਨੇ ਚਲੋ ਕਿਹਾ, ਆਪਾਂ ਕਿਸੇ ਦਾ ਨਾਮ ਨਹੀਂ ਲੈਣਾ, ਪਰ ਸਾਡਾ ਕੋਈ ਮਕਸਦ ਚੰਡੀਗੜ੍ਹ ਚੌਂਕ ਰੋਕਣ ਨਾਲ ਨਹੀਂ ਹੈ। ਸਾਨੂੰ ਕੋਈ
ਮਤਲਬ ਗੁਆਂਢੀ ਲੜਦੇ, ਅਸੀਂ ਜਾ ਕੇ ਪਿੰਡ ਜਾਮ ਕਰ ਦਈਏ ਵੀ ਗੁਆਂਢੀ ਲੜਦੇ ਆ।
ਅਸੀਂ ਕਿਉਂ ਜਾਮ ਕਰੀਏ? ਅਸੀਂ ਤਾਂ ਲੋਕਾਂ ਦੇ ਹੱਕ ਲਈ ਖੜੇ ਆ, ਲੋਕਾਂ ਦੀ ਪਰੇਸ਼ਾਨੀ ਦਾ ਹੱਲ ਕਰਨ ਵਾਸਤੇ ਖੜੇ ਆ। ਅਸੀਂ ਲੋਕਾਂ ਨੂੰ ਫੇਰ ਪਰੇਸ਼ਾਨ ਕਰੀਏ, ਉਹ ਕਿੱਥੇ ਦੀ ਅਕਲਮੰਦੀ ਹੋਈ ਆ? ਸਾਡਾ ਕੋਈ ਮਕਸਦ ਨਹੀਂ ਹੈ। ਸਾਡਾ ਮਕਸਦ ਜੇ ਕੱਲ ਨੂੰ ਕੋਈ ਵੀ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਾਡਾ ਰੇਲਵੇ ਰੋਡ ਤੱਕ ਜਾਂ ਸ਼ਹਿਰ ਨਾਲ ਮਤਲਬ ਆ, ਸਾਡਾ ਲੋਕਾਂ ਨਾਲ ਕੋਈ ਮਤਲਬ ਨਹੀਂ ਹੈ।
ਅੱਛਾ, ਇੱਕ ਇੱਕ ਬੇਨਤੀ ਹੋਰ, ਕਿਉਂਕਿ ਆਪਾਂ ਸਾਰਾ ਪਰਿਵਾਰ ਹੀ ਆ, ਭਾਈਚਾਰਾ ਹੈ, ਵੱਡੇ ਛੋਟੇ ਭਰਾ ਨੇ ਮੇਰੇ, ਸਾਰੇ ਸਤਿਕਾਰਯੋਗ ਨੇ। ਇਹ ਇੱਕ ਇਹ ਵੀ ਅਪੀਲ ਕਰਨਾ ਚਾਹੁੰਦੇ ਆ ਕਿ ਬਾਕੀ ਜਿਹੜੇ ਰੋਡਸ ਨੇ, ਜਿੱਦਾਂ ਕਲਾਮ ਰੋਡ ਹੋ ਗਿਆ, ਸਲੋ ਰੋਡ ਹੋ ਗਿਆ, ਜਿਨ੍ਹਾਂ ਨੂੰ ਤਕਲੀਫ ਆਉਂਦੀ ਉਹ ਵੀ ਇਹਨਾਂ ਤੱਕ ਪਹੁੰਚ ਕਰਨ, ਰਲ ਮਿਲ ਕੇ ਸ਼ਹਿਰ ਦਾ ਹੱਲ ਹੋਵੇ। ਪਹਿਲਾਂ ਰੇਲਵੇ ਰੋਡ ਤੋਂ ਹੋ ਜਾਵੇ, ਫਿਰ ਬਾਕੀ ਸਾਰੇ ਤੋਂ ਹੋ ਜਾਵੇ।
ਨਵੇਂ ਸ਼ਹਿਰ ਦੇ ਵਿੱਚ ਰੇਲਵੇ ਰੋਡ ਤਾਂ ਜਿਹੜੇ ਹਾਲਾਤ ਹੈ ਤਾਂ ਹੈ, ਬਾਕੀ ਆਲੇ ਦੁਆਲੇ ਜਿੰਨੇ ਵੀ ਲਿੰਕ ਰੋਡ ਹੈਗੇ ਆ ਸਾਰੇ, ਕਲਾਮ ਰੋਡ ਹੋ ਗਿਆ, ਤੁਸੀਂ ਰਾਹੋਂ ਰੋਡ ਲੈ ਲਓ, ਸਲੋ ਲੈ ਲਓ, ਬੰਗਾ ਰੋਡ ਲੈ ਲਓ, ਜਿਹੜੇ ਵੀ ਰੋਡ ਸਾਰੇ ਹੀ ਟੁੱਟੇ ਹੋਏ ਆ।
ਸਲੋ ਰੋਡ ਹੋ ਗਿਆ,
ਇਹ ਜਦੋਂ ਵੈਸੇ ਚਲੋ ਜੇ ਸਰਕਾਰਾਂ ਦੀ ਗੱਲ ਕਰੀਏ, ਜਦੋਂ ਦੀ ਸਰਕਾਰ ਆਈ ਹੈ ਇੱਥੇ ਇੱਕ ਤਾਂ ਪੈਚ ਵਰਕ ਨਹੀਂ ਹੋਏ ਹੈ, ਸੜਕਾਂ ਤਾਂ ਬੰਨੀਆਂ ਬਹੁਤ ਦੂਰ ਦੀ ਗੱਲ ਸੀ, ਐਡੀਆਂ ਇੰਨੀਆਂ ਸੋਲਿਡ ਸੜਕਾਂ ਸੀਗੀਆਂ। ਗੜ੍ਹਸ਼ੰਕਰ ਰੋਡ ਦਾ ਕੀ ਹਾਲ ਹੈ? ਗੜ੍ਹਸ਼ੰਕਰ ਕਿਸੇ ਲਈ ਕੋਈ ਕੰਮ ਹੁੰਦਾ ਤਾਂ ਅਸੀਂ ਗੜ੍ਹਸ਼ੰਕਰ ਰੋਡ ਨੂੰ ਅਵੋਇਡ ਕਰਦੇ ਹਾਂ, ਪਰ ਛੱਡੋ ਯਾਰ ਫਿਰ ਕਦੇ ਸਹੀ, ਉਹਦਾ ਰੋਡ ਹੀ ਬਹੁਤ ਖਰਾਬ ਆ। ਇਸ ਰੋਡ ਨੂੰ ਛੱਡ ਕੇ ਅਸੀਂ ਅੱਧੇ ਕੰਮ ਛੱਡ ਦਿੰਦੇ ਹਾਂ, ਕਿਸੇ ਦੇ ਦੁੱਖ ਸੁੱਖ 'ਚ ਜਾਣਾ ਉਹ ਵੀ ਛੱਡ ਦਿੰਦੇ ਹਾਂ ਅਸੀਂ ਕਿ ਰੋਡ ਖਰਾਬ ਆ। ਇਹ ਕੋਈ ਤਰੀਕਾ ਨਹੀਂ ਹੈ। ਕੋਈ ਸਾਰਾ ਤੁਹਾਡੇ ਕੋਲ ਇੰਨਾ ਪੈਸਾ ਆਇਆ, ਉਹਨੂੰ ਪੈਸਾ ਰੱਖ ਕੇ ਬੈਠੇ ਹੋ, ਲੋਕਾਂ ਵਾਸਤੇ ਲਾਓ, ਲੋਕਾਂ ਦਾ ਪੈਸਾ ਲੋਕਾਂ ਨੂੰ ਦਿਓ, ਆਪਣੇ ਕੋਲ ਆਪਣੇ ਅਕਾਊਂਟਾਂ 'ਚ ਰੱਖ ਕੇ ਉਹਦੇ ਕੋਲ ਮਿਲਣਾ ਤਾਂ ਕੁਝ ਹੈ ਨਹੀਂ ਤੁਹਾਨੂੰ।
ਮਤਲਬ ਤੁਹਾਡੀ ਗੱਲ ਤੋਂ ਸਮਝੀਏ ਕਿ ਉਹ ਸਰਜਰੀ ਤਾਂ ਸਵਾਹ ਹੋਣੀ, ਮੱਲਮ ਪੱਟੀ ਵੀ ਨਹੀਂ ਹੋ ਰਹੀ।
ਮੱਲਮ ਪੱਟੀ ਵੀ ਨਹੀਂ ਹੋ ਰਹੀ ਬਿਲਕੁਲ, ਸਰਜਰੀ ਤਾਂ ਇਹਨਾਂ ਨੇ ਕੀ ਕਰਨੀ, ਮੱਲਮ ਪੱਟੀ ਵੀ ਨਹੀਂ ਹੋ ਰਹੀ ਹੈ।
ਜੀ ਜੀ ਪੁਰੀ ਸਾਹਿਬ ਨਾਲ ਗੱਲਬਾਤ ਕਰ ਲਈਏ, ਸੀਨੀਅਰ ਨੇ, ਸੂਝਵਾਨ ਨੇ। ਜੀ ਪੁਰੀ ਸਾਹਿਬ, ਤਜਰਬਾ ਕੀ ਕਹਿੰਦਾ?
ਗੱਲ ਇਹ ਆ ਵੀ ਅਸੀਂ ਦੁਕਾਨਦਾਰਾਂ ਨੂੰ ਜੋ ਬੇਨਤੀ ਕੀਤੀ ਸੀ ਬਾਰਾਂ ਵਜੇ ਤੇ ਬੰਦ ਕਰੋ, ਸਾਰੇ ਇਕੱਠੇ ਹੋ ਗਏ।
ਹੂੰ
ਸਭ ਤੋਂ ਪਹਿਲਾਂ ਦੁਕਾਨਦਾਰਾਂ ਦਾ ਬਹੁਤ ਧੰਨਵਾਦ, ਬਹੁਤ ਧੰਨਵਾਦ ਵੀ ਉਹਨਾਂ ਨੇ ਪੂਰਾ ਦੁਕਾਨ ਦਾ ਸਾਥ ਦਿੱਤਾ।
ਸਾਥ
ਦੂਜਾ ਧੰਨਵਾਦ ਸਾਡੇ ਪੱਤਰਕਾਰ ਵੀਰਾਂ ਦਾ, ਪੀਬੀ ਬੱਤੀ ਵਾਲਿਆਂ ਦਾ, ਹੋਰ ਚੈਨਲ ਵਾਲਿਆਂ ਦਾ ਬਹੁਤ ਧੰਨਵਾਦ, ਇਹਨਾਂ ਨੇ ਬਹੁਤ ਸਾਥ ਦਿੱਤਾ। ਲੇਕਿਨ ਗੱਲ ਵਿੱਚੋਂ ਕਾ ਨਿਕਲੀ? ਗੱਲ ਇਹ ਨਿਕਲੀ ਕਿ ਅੰਮ੍ਰਿਤਸਰ ਤੋਂ ਇੱਕ ਵਪਾਰੀ ਆਇਆ ਸੀਗਾ ਚਾਰ ਸਾਲ ਪਹਿਲਾਂ, ਉਹ ਪੈਸੇ ਪੂਏ ਲੁੱਟ ਕੇ ਲੈ ਗਿਆ, ਕੋਈ ਦਿੱਲੀ ਲਾਤੇ, ਕੋਈ ਚੰਡੀਗੜ੍ਹ ਲਾਤੇ, ਨਾਲ ਉਹਦੇ ਨਾਲ ਛੇ ਐਮਸੀ ਹੈ, ਉਹ ਮਿਲੇ ਹੋਏ, ਉਹਨਾਂ ਨੇ ਸਟੇ ਲੈ ਲਿਆ। ਉਹ ਐਮਸੀ ਨੰਗੇ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਸ਼ਹਿਰ ਦਾ ਬੇੜਾ ਗਰਕ ਕਰਨ ਹਿੱਸਾ ਪਾਇਆ, ਉਹਨਾਂ ਦਾ ਨਾਂ ਨੰਗੇ ਹੋਣਾ ਚਾਹੀਦਾ। ਮੈਂ ਤਾਂ ਇਹ ਇੱਕੋ ਗੱਲ ਕਹੀ ਵੀ ਇੱਕ ਇਸ਼ਤਿਹਾਰ ਬਣਾ ਕੇ ਉਹਨਾਂ ਦਾ ਲਾਇਆ ਜਾਵੇ ਵੀ ਇਹ ਨੰਗੇ ਆਦਮੀ ਜਿਹੜੇ ਜਿਹੜੇ ਉਹਨਾਂ ਦਾ ਮਾਲਕ ਹੈ, ਜਿਹੜਾ ਅੰਮ੍ਰਿਤਸਰ ਚਲਾ ਗਿਆ ਪੈਸੇ ਚੱਕ ਕੇ, ਉਹ ਨਾਲ ਪਲੱਸ ਛੇ ਸੱਤ ਐਮਸੀ, ਉਹ ਨੰਗੇ ਹੋਣੇ ਚਾਹੀਦੇ ਆ। ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆ। ਉਹਨਾਂ ਦਾ ਹਾਲ ਦੇਖ ਲਓ ਵੀ ਸਾਨੂੰ
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਵਿਚਾਰ ਉਹਨਾਂ ਦੇ ਜਿਹੜੇ ਉਹ ਸਾਹਮਣੇ ਆਣੇ ਚਾਹੀਦੇ।
ਛੇ ਐਮਸੀ ਉਹਨਾਂ ਦੇ, ਛੇ ਐਮਸੀ ਉਹਨਾਂ ਦੇ ਨਾਲ ਹੈ, ਪਲੱਸ ਉਹ ਹੈ, ਸਟੇ ਉਹਨੇ ਲਿਆ। ਉਹ ਸਟੇ ਹੁਣ ਉਹ ਕਹਿੰਦਾ ਸਾਨੂੰ ਜਾ ਕੇ ਕਹਿੰਦਾ ਵੀ ਐਂ ਕਰੋ, ਅਸੀਂ ਐਂ ਕਿਸੇ ਨਹੀਂ ਕਰਨਾ। ਐਮਸੀ ਹੈਗੇ ਆ, ਜਿਨ੍ਹਾਂ ਦੇ ਐਮਸੀ ਜਿਨ੍ਹਾਂ ਦੇ ਵੋਟ ਪਾਈ ਉਹਨੂੰ ਕਹਿਣ, ਨਹੀਂ ਤਾਂ ਮੈਂ ਤਾਂ ਇੱਕੋ ਬੇਨਤੀ ਕਰਦਾ ਵੀ ਪੈਸੇ ਮੇਰੇ ਕੋਲ ਲੈ ਲਓ, ਵੱਡੇ ਵੱਡੇ ਇਸ਼ਤਿਹਾਰ ਉਹਨਾਂ ਦੀ ਫੋਟੋ ਲੈ ਕੇ ਨਾ ਵਿੱਚ ਉਹਦੇ ਮਾਲਕ ਦੀ ਲਾਓ ਤੇ ਡਾਕੂ ਇਹ ਆ।
ਅਸਲੀ ਡਾਕੂ ਉਹ ਹੈ, ਅਸਲੀ ਡਾਕੂ ਫੜੋ ਤੁਸੀਂ, ਨਕਲੀ ਡਾਕੂ ਨਾ ਫੜੋ।
ਚਲੋ, ਹੁਣ ਕਿੰਨੀ ਦੇਰ ਤੱਕ ਇੱਥੇ ਬੈਠੇ ਤੁਸੀਂ?
ਬਸ ਹੋਰ ਪੰਜ ਸਾਲ ਪੂਰੇ ਬਾਰਾਂ ਵਜੇ ਤੱਕ।
ਅਸੀਂ ਬਾਰਾਂ ਵਜੇ ਤੱਕ ਜੀ, ਜੇ ਜੋ ਆਪਣਾ ਅਸੀਂ ਆਪਣਾ ਟਾਈਮ ਦਿੱਤਾ ਸੀ, ਉਸ ਟਾਈਮ ਤੋਂ ਬਾਅਦ ਆਪਾਂ ਬਿਲਕੁਲ ਵੀ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ। ਆਉਣ ਵਾਲੇ ਟਾਈਮ 'ਚ ਜੋ ਮਤਾ ਪਾਸ ਕਰਾਂਗੇ ਉਹ ਬਾਅਦ ਦੀ ਗੱਲ ਹੈ, ਅਜੇ ਫਿਲਹਾਲ ਆਉਣ ਵਾਲੇ ਟਾਈਮ ਦਾ ਕੋਈ ਮਤਾ ਨਹੀਂ ਹੈ।
ਇੱਕ ਗੱਲ ਬਹੁਤ ਜ਼ਰੂਰੀ ਮੈਂ ਸਾਂਝੀ ਕਰਨੀ ਚਾਹੁੰਦਾ, ਆਪਾਂ ਜਦੋਂ ਇੱਥੋਂ ਚੱਲ ਕੇ ਗਏ ਆ ਡੀਸੀ ਦਫ਼ਤਰ ਤੱਕ, ਬਹੁਤ ਪਿੰਡਾਂ ਵਾਲੇ ਲੋਕ ਮੈਨੂੰ ਮਿਲੇ ਆ ਆਫ ਕੈਮਰਾ, ਜਿਨ੍ਹਾਂ ਨੇ ਕਿਹਾ ਕਿ ਡਟ ਕੇ ਸਾਥ ਦਿਓ, ਅਸੀਂ ਤੁਹਾਡੇ ਨਾਲ ਹੀ, ਲੋੜ ਪਈ ਤਾਂ ਆ ਜਾਂਗੇ।
ਹਾਂਜੀ ਹਾਂਜੀ
ਪਿੰਡਾਂ ਵਾਲਿਆਂ ਦਾ ਤੁਹਾਨੂੰ ਸਹਿਯੋਗ ਮਿਲ ਰਿਹਾ।
ਬਹੁਤ ਬਹੁਤ ਧੰਨਵਾਦ ਪਿੰਡਾਂ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਇੰਨੀ ਸੋਚ ਰੱਖੀ ਕਿ ਜੇ ਇਹ ਪਰੇਸ਼ਾਨ ਆ ਤਾਂ ਅਸੀਂ ਵੀ ਤੁਹਾਡੇ ਨਾਲ ਆ। ਬਹੁਤ ਬਹੁਤ ਧੰਨਵਾਦ ਪਿੰਡਾਂ ਵਾਲਿਆਂ ਦਾ ਤੇ ਬਹੁਤ ਬਹੁਤ ਧੰਨਵਾਦ ਪੀਬੀ ਬੱਤੀ ਵਾਲਿਆਂ ਦਾ, ਜਿਨ੍ਹਾਂ ਨੇ ਇਹਨੂੰ ਇੰਨਾ ਲੋਕਾਂ ਤੱਕ ਪਹੁੰਚਾਇਆ। ਹੋਰ ਜਿਹੜੇ ਪੱਤਰਕਾਰ ਵੀਰ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਬਾਰਾਂ ਵਜੇ ਤੱਕ ਇਹ ਧੰਨਵਾਦ ਚੱਕ ਲਾਂਗੇ। ਅਗਲਾ ਜਿਹੜੀ ਜੋ ਵੀ ਕਾਰਵਾਈ ਹੋਊਗੀ ਅਸੀਂ ਉਹ ਬਾਅਦ ਚ ਕਰਾਂਗੇ, ਉਹ ਕੋਈ ਵੀ ਅਜੇ ਜਨਤਕ ਨਹੀਂ ਹੈਗੀ।
ਠੀਕ ਹੈ, ਆਪ ਤੁਸੀਂ ਪਰਸਨਲ ਮੀਟਿੰਗ ਕਰਕੇ ਆਪਣਾ,
ਪਰਸਨਲ ਮੀਟਿੰਗ ਕਰਕੇ ਅਸੀਂ ਕੋਈ ਵਿਚਾਰ ਕਰਾਂਗੇ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ, ਧੰਨਵਾਦ।
ਇੱਕ ਵਾਰੀ ਮੈਂ ਸਾਰੇ ਵਪਾਰੀ ਭਾਈਚਾਰੇ ਦਾ, ਰੇਲਵੇ ਰੋਡ ਦਾ, ਸਾਰੇ ਸ਼ਹਿਰ ਦਾ,
ਮੈਂ ਕਹਿੰਦਾ ਕਿ ਇੱਕ ਵਾਰੀ ਇੱਧਰ ਮੂੰਹ ਕਰਕੇ ਕਹਿ ਦੋ, ਸਾਰੇ ਸਾਰੇ ਸੁਣ ਲਓ ਜੀ, ਆ ਜਾਓ।
ਹਾਂਜੀ ਹਾਂਜੀ
ਸਾਰੇ ਵਪਾਰੀ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਥ ਦਿੱਤਾ ਔਰ ਹਮੇਸ਼ਾ ਸਾਥ ਦਿਓਗੇ, ਹਮੇਸ਼ਾ ਹੀ ਸਾਥ ਰਹੂਗਾ ਤੁਹਾਡਾ। ਮੈਂ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਦਾ।
ਸੰਘਰਸ਼ੀ ਦੁਕਾਨਦਾਰ ਨੇ ਸਾਰੇ, ਆਪਣੇ ਨਾਂ ਤੇ ਤੁਸੀਂ ਕਰ ਲਓ ਤੁਸੀਂ ਤੁਸੀਂ
ਸੰਘਰਸ਼ੀ ਦੁਕਾਨ। ਆਉਣ ਵਾਲੇ ਆਉਣ ਵਾਲੇ ਟਾਈਮ 'ਚ ਅਸੀਂ ਆਸ ਰੱਖਦੇ ਹਾਂ ਕਿ ਜੇ ਸਾਨੂੰ ਕਦੇ ਦੁਬਾਰਾ ਲੋੜ ਪਈ ਤਾਂ ਤੁਸੀਂ ਸਾਡੇ ਨਾਲ ਇਦਾਂ ਹੀ ਸਾਥ ਦਿਓਗੇ, ਮੋਢੇ ਨਾਲ ਮੋਢਾ ਜੋੜ ਕੇ ਖੜੋਗੇ।
ਇਹ ਹਾਜ਼ਰ ਹੈ।
ਠੀਕ ਹੈ ਜੀ, ਇਹ ਖੜੂਗਾ ਜੀ।
ਆਹ ਲਓ, ਸਭ ਤੋਂ ਪਹਿਲਾਂ ਇਹਨੇ ਕਹਿਤਾ, ਕਹਿੰਦਾ ਮੈਂ ਖੜੂੰਗਾ ਖੜੂੰਗਾ। ਆਹ ਲਓ ਜੀ, ਇਹਦੇ ਲਈ ਵੀ ਤਾੜੀਆਂ ਪਲੀਜ਼।
ਹਾਂ, ਖੜੂ, ਤਾੜੀਆਂ ਜੀ।
ਇਹ ਅਸਲੀ ਵਾਰਸ ਹੈ ਭਗਤ ਸਿੰਘ ਦੀ ਸੋਚ ਦਾ।
ਲਓ ਜੀ,
ਚਲੋ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਕੀ ਬਾਤ ਹੈ, ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਅੱਛਾ, ਤੁਸੀਂ ਇੱਕ ਗੱਲ ਕਹਿੰਦੇ ਸੀਗੇ ਕਿ ਰਿਸ਼ਤਾ ਰਿਸ਼ਤਾ
ਯੈਸ ਯੈਸ ਹਾਂ, ਇੱਕ ਹਾਂ ਇੱਕ ਮੈਂ ਇੱਕ ਗੱਲ ਕਰਨੀ, ਮੈਂ ਸੱਚੀ ਭੁੱਲ ਗਿਆ।
ਆ ਸੁਣ ਲਓ ਜੀ,
ਗੱਲ ਇਹ ਹਾਸੇ ਵਾਲੀ ਵੀ ਆ ਤੇ ਇਹਨੂੰ ਹਾਸੇ 'ਚ ਨਹੀਂ ਲੈਣਾ, ਗੱਲ ਸੀਰੀਅਸ ਹੈ ਇਹ, ਐਕਚੁਅਲੀ ਗੰਭੀਰ ਗੱਲ ਹੈ ਇਹ।
ਗੰਭੀਰ ਗੰਭੀਰ ਗੱਲ ਹੈ,
ਗੰਭੀਰ ਗੱਲ ਇਹ ਆ ਵੀ ਅੱਜ ਕੱਲ੍ਹ ਇਦਾਂ ਦੇ ਹਾਲਾਤ ਬਣ ਗਏ ਆ, ਕੁੜੀ ਵਾਲੇ ਜਦੋਂ ਨਵੇਂ ਸ਼ਹਿਰ ਆਉਂਦੇ ਆ ਨਾ ਮੁੰਡਾ ਦੇਖਣ, ਤਾਂ ਉਹ ਜਦੋਂ ਰੇਲਵੇ ਰੋਡ ਤੇ ਲੰਘਦੇ ਤਾਂ ਰਿਸ਼ਤੇ ਨੂੰ ਨਾ ਕਰ ਦਿੰਦੇ ਆ। ਹਾਲਾਤ ਇਦਾਂ ਦੇ ਕਰ ਦਿੱਤੇ ਆ ਨਵੇਂ ਸ਼ਹਿਰ ਦੇ, ਆਹ ਹਾਲਾਤ ਬਣਾਤੇ ਆ। ਕਹਿਣ ਨੂੰ ਨਵਾਂ ਸ਼ਹਿਰ ਆ, ਜਦੋਂ ਨਵਾਂ ਸ਼ਹਿਰ 'ਚ ਐਂਟਰ ਹੁੰਦੇ ਆ ਉਹ ਕਹਿੰਦੇ ਨਵਾਂ ਸ਼ਹਿਰ ਨਹੀਂ ਵਿਆਹ ਕਰਨਾ ਅਸੀਂ।
ਰੋਡ ਬਹੁਤ ਟੁੱਟੇ ਆ,
ਰੋਡ ਬਹੁਤ ਰੋਡ ਤੇ ਟੁੱਟੇ ਟੁੱਟੇ, ਕਹਿੰਦੇ ਬੰਦੇ ਵੀ ਸਾਰੇ ਟੁੱਟੇ ਹੀ ਆ ਬਣੇ, ਪੋਲਿਟਿਕਸ ਬਹੁਤ ਚੱਲਦੀ ਇੱਥੇ।
ਕਹਿੰਦੇ ਰਗਾ ਜਾਮ ਹੋਈਆਂ।
ਇਹਦਾ ਇਹਦਾ ਮਤਲਬ ਛੜੇ ਰਹਿ ਗਏ, ਹੁਣ ਸਾਡਾ ਵਿਆਹ।
ਸਾਹਿਬ ਦਾ ਕਹਿਣਾ ਹੈ, ਹੁਣ ਜਿਹੜੇ ਕੁਆਰੇ ਆ ਨਵੇਂ ਸ਼ਹਿਰ ਦੇ, ਉਹ ਅਲਰਟ ਹੋ ਜਾਣ ਕਿ ਕੁੜੀਆਂ ਨਹੀਂ ਮਿਲਣੀਆਂ, ਰੇਲਵਾ ਰੋਡ ਬਣਵਾ ਲਓ
ਇਹਦਾ ਮਤਲਬ ਪ੍ਰੋਟੈਸਟ ਅਗਲੀ ਵਾਰ ਛੜੇ ਜ਼ਿਆਦਾ ਆਣ
ਬਿਲਕੁਲ। ਛੜੇ ਅਸੀਂ ਲਿਆਵਾਂਗੇ, ਵਿਆਹ ਕਰਾਣੇ ਤਾਂ ਨਾਲ ਸਾਡੇ ਸੰਘਰਸ਼ ਦੇ ਨਾਲ ਚੱਲੋ।
ਨੀਵਾਂ ਸ਼ਹਿਰ ਰੱਖਦੇ ਹੁਣ, ਨੀਵਾਂ ਸ਼ਹਿਰ ਰੱਖਦੇ ਨਵਾਂ ਸ਼ਹਿਰ ਦਾ।
ਹੈ।
ਡਾਊਨ ਟਾਊਨ ਹੈ ਜੀ, down town down town down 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 town.
down.
ਇਹ ਕੱਲਾ ਡਾਊਨ ਟਾਊਨ ਨਹੀਂ, down town down town down town ਹੈ।
ਚਲੋ ਚਲੋ, ਜਿੰਨੀ ਗੱਲ ਮੇਰੇ ਪੱਲੇ ਪਈ ਆ ਕਿ ਗਵਾਂਢੀਆਂ ਦੇ ਘਰ ਲੜਾਈ ਆ, ਇੱਟਾਂ ਸਾਡੇ ਸਿਰ 'ਚ ਵੱਜ ਰਹੀਆਂ, ਇਹ ਗੱਲ ਸਮਝ ਪਈ ਆ। ਔਰ ਬਾਰਾਂ ਵਜੇ ਤੱਕ ਸੰਕੇਤਨ ਧਰਨਾ ਸੀ, ਦਿਖਾ ਦਿਓ ਜੇ ਹੁਣ ਧਰਨਾ ਖੁੱਲਣ ਲੱਗਾ ਤਾਂ ਸ਼ਹਿਰ ਦੀ ਜਿਹੜੀ ਆਵਾਜਾਈ ਆ, ਸ਼ਹਿਰ ਦੇ ਜਿਹੜੇ ਲੋਕ ਆ, ਉਹਨਾਂ ਨੂੰ ਦੱਸ ਦਈਏ। ਖੋਲ ਦਈਏ ਜੀ ਧਰਨਾ, ਖੋਲ ਦਈਏ।
ਆ ਖੋਲ ਦੋ, ਮੈਂ ਕਹਿੰਦਾ ਗੁਲਾਟੀ ਸਾਹਿਬ ਖੋਲ ਦਈਏ ਧਰਨਾ, ਆ ਕੱਲ ਆ ਖੋਲ ਦਈਏ।
ਤਿੰਨ ਮਿੰਟ ਪਏ ਆ ਜੀ, ਸਿਰਫ ਤਿੰਨ ਮਿੰਟ ਪਏ, ਆਪਾਂ ਉਹ ਵੀ ਤਿੰਨ ਮਿੰਟ ਪੂਰੇ ਕਰ ਲਈਏ ਬਸ, ਸਿਰਫ ਤਿੰਨ ਮਿੰਟ ਜੀ ਬਸ, ਪਲੀਜ਼ ਹੱਥ ਜੋੜ ਕੇ।
ਚਲੋ ਚਲੋ ਠੀਕ ਹੈ ਜੀ, ਖੋਲ ਦੋ ਖੋਲ ਦੋ, ਕਹਿੰਦੇ ਇਹਨਾਂ ਲਈ ਛੱਡੇ, ਖੋਲ ਦੋ ਖੋਲ ਦੋ ਜੀ, ਰੱਸੀ ਖੋਲ ਦੋ।
ਚਲੋ ਕੋਈ ਨਹੀਂ, ਖੋਲ ਦਿਓ, ਤਿੰਨ ਮਿੰਟ ਵੀ ਛੱਡੇ ਜੀ ਆਪਾਂ, ਕੋਈ ਨਹੀਂ।
ਆਓ ਜੀ।
ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ, ਸਾਡਾ ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੋਈ ਮਕਸਦ ਨਹੀਂ ਹੈ। ਅਸੀਂ ਇਹਨਾਂ ਦੀ ਸਹੂਲਤ ਵਾਸਤੇ ਹੀ ਇੰਨਾ ਕੁਝ ਕੀਤਾ ਵੀ ਤਾਂ ਕਿ ਇਹਨਾਂ ਵਾ ਇਹ ਸੜਕ ਤੋਂ ਲੰਘਦੇ ਆ, ਇਹਨਾਂ ਦਾ ਕੋਈ ਨੁਕਸਾਨ ਨਾ ਹੋ ਸਕੇ, ਕੋਈ ਇੰਜਰੀ ਨਾ ਹੋਵੇ, ਕੋਈ ਐਕਸੀਡੈਂਟ ਨਾ ਹੋਵੇ, ਕੁਝ ਵੀ ਨਾ ਹੋਵੇ।
ਮੈਂ ਕਿਹਾ ਪਰੇਸ਼ਾਨ ਬੰਦਾ ਦੂਜੇ ਦੀ ਪਰੇਸ਼ਾਨੀ ਸਮਝਦਾ।
ਭਾਜੀ ਇਹਨਾਂ ਦੀ ਪਰੇਸ਼ਾਨੀ ਦੀ ਖਾਤਰ ਤਾਂ ਖੜੇ ਆ।
ਚਲੋ
ਇਹ ਵੀ ਆਫਟਰ ਆਪਣੇ ਬੱਚੇ ਹੀ ਆ, ਇਹਨਾਂ ਵਿੱਚ ਆਪਣੇ ਬੱਚੇ ਵੀ ਆ, ਆਪਣੇ ਰਿਸ਼ਤੇਦਾਰ, ਭੈਣ ਭਰਾ, ਸੱਜਣ ਮਿੱਤਰ ਸਾਰੇ ਹੀ ਆ, ਸਾਰਿਆਂ ਦੇ ਨਾਲ ਹੀ ਆ ਆਪਾਂ।
ਬਜ਼ੁਰਗ ਨੇ, ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਠੀਕ ਹੈ ਜੀ, ਧੰਨਵਾਦ।
ਤੇ ਜਿਹੜਾ ਰੱਸੀ ਜਿਹੜੀ ਹੈ ਤਿੰਨ ਮਿੰਟ ਪਹਿਲਾਂ ਹੀ ਖੋਲ ਦਿੱਤੀ ਆ। ਆਓ ਜਾਓ, ਆ ਜਾਓ, ਤਿੰਨ ਮਿੰਟ ਪਹਿਲਾਂ ਹੀ ਖੋਲ ਦਿੱਤੀ ਆ। ਔਰ ਕੋਈ ਉਹ ਭਾਜੀ ਬੋਲੋ ਮਾੜਾ ਜਿਹਾ,
ਸ਼ੁਕਰੀਆ ਭਾਜੀ, ਸੜਕ ਬਣਵਾ ਦਿਓ ਬਸ, ਇਹੀ ਹੈ ਸਾਡਾ ਸਾਡਾ ਇਹੀ ਹੈ ਭਾਜੀ, ਬਸ ਸੜਕ ਬਣਵਾ ਦਿਓ। ਇਹ ਬਹੁਤ ਵਧੀਆ ਰਸਤਾ ਹੈ, ਮੇਨ ਮੇਨ ਮਾਰਕੀਟ ਹੈ ਇਹ।
ਵਪਾਰ ਦਾ ਕੇਂਦਰ ਆ।
ਹਾਂਜੀ ਹਾਂਜੀ, ਸਾਡਾ ਪਿੰਡ ਤਾਂ ਬਹੁਤ ਦੂਰ ਹੈ ਭਾਜੀ, ਨੈਣਵਾ ਪਿੰਡ ਸਾਡਾ।
ਚਲੋ ਕਿਹੜੇ ਪਿੰਡੋਂ ਆਏ ਤੁਸੀਂ? ਅੱਛਾ, ਫਿਰ ਵੀ ਤੁਸੀਂ ਸਮਝਦੇ ਮਜਬੂਰੀ।
ਪੂਰੀ ਜੀ ਪੂਰੀ, ਇਹ ਰੋਡ ਬਣਨਾ ਚਾਹੀਦਾ।
ਚਲੋ ਬਹੁਤ ਸ਼ੁਕਰੀਆ। ਆ ਰੱਸੀ ਖੁੱਲੀ ਆ, ਨਾਲੇ ਹੀ ਜਿਹੜੇ ਲੋਕ ਵੇਟ ਕਰ ਰਹੇ ਸੀ ਉਹ ਵੀ ਕਹਿੰਦੇ ਆ। ਹੋਰ ਵੀਰੇ ਠੀਕ ਹੋ? ਕੀ ਹਾਲ ਚਾਲ?
ਸੂਰੀ ਸਾਹਿਬ ਵਧੀਆ ਜੀ, ਵਧੀਆ, ਠੀਕ ਹੈ ਜੀ।
ਹੋਰ ਵਧੀਆ? ਚਲੋ ਠੀਕ ਹੈ। ਜਿੰਨੇ ਵੀ ਲੋਕ ਗੱਡੀਆਂ 'ਚ ਵੇਟ ਕਰ ਰਹੇ ਸਨ ਉਹ ਵੀ ਕਹਿੰਦੇ ਆ ਕਿ ਖੋਲ ਦੋ ਸੜਕ, ਰੱਸੀ ਖੋਲ ਦੋ, ਪਰ ਸੜਕ ਬਣਨੀ ਚਾਹੀਦੀ ਹੈ। ਤੇ ਉਹਨਾਂ ਨੇ ਇਸ ਗੱਲ ਦਾ ਸਵਾਗਤ ਵੀ ਕੀਤਾ ਕਿ ਤਿੰਨ ਮਿੰਟ ਪਹਿਲਾਂ ਰੱਸੀ ਖੋਲ ਦਿੱਤੀ ਹੈ। ਹਾਲਾਂਕਿ ਬਾਰਾਂ ਵਜੇ ਤੱਕ ਸੰਕੇਤਨ ਧਰਨਾ ਸੀ ਔਰ ਧਰਨਾ ਜਿਹੜਾ ਉਹ ਕਾਮਯਾਬ ਰਿਹਾ। ਏਡੀਸੀ ਸਾਹਿਬ ਨਾਲ ਗੱਲਬਾਤ ਕਰਕੇ ਆਇਆ। ਏਡੀਸੀ ਸਾਹਿਬ ਨੇ ਜਿਹੜੀ ਅੰਦਰ ਗੱਲ ਕਹੀ ਹੈ, ਔਨ ਰਿਕਾਰਡ ਹੈ, ਕਿ ਪ੍ਰੋਸੀਡਿੰਗ ਸਟੇ ਕਹਿੰਦੇ ਹਟ ਜਾਵੇ ਤਾਂ ਮੈਂ ਸਵੇਰੇ ਟੈਂਡਰ ਲਾ ਦੂੰਗਾ। ਹੁਣ ਦੇਖਦੇ ਆਉਣ ਵਾਲਾ ਸਮਾਂ ਕੀ ਦੱਸਦਾ, ਲੇਕਿਨ ਲੋਕ ਪਰੇਸ਼ਾਨ ਨੇ, ਤੰਗ ਨੇ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਆ ਜਾ ਮਾੜੇ ਤਸੱਲੀ ਨਾਲ ਕਰ ਲਈਏ ਸ਼ਾਮੇ ਹੋ ਕੇ। ਇੱਕ ਗੱਲ ਮੈਂ ਹੋਰ ਕਰਨੀ ਚਾਹੁੰਦਾ, ਗੱਲ ਇਹ ਆ ਕਿ ਦੁਕਾਨਦਾਰ ਨੇ ਸਵੇਰੇ ਨੌ ਵਜੇ ਦੁਕਾਨ ਤੇ ਆ ਜਾਂਦੇ ਆ, ਸ਼ਾਮ ਨੂੰ ਦਸ ਦਸ ਵਜੇ ਤੱਕ ਦੁਕਾਨਾਂ ਤੇ ਰਹਿੰਦੇ ਆ। ਇਹਨਾਂ ਦੇ ਕੋਲ ਟਹਿਲਣ ਦਾ ਸਮਾਂ ਕਿੱਥੇ ਆ? ਚਲੋ ਜੇ ਇਹ ਚਾਹੁੰਦੇ ਆ ਕਿ ਸ਼ਾਮ ਨੂੰ ਦੁਕਾਨ ਬੰਦ ਕਰਕੇ ਥੋੜ੍ਹੀ ਦੇਰ ਟਹਿਲ ਲਈਏ, ਪਹਿਲੀ ਗੱਲ ਤਾਂ ਸਾਡੇ ਇੱਥੇ ਗਾਰਡਨਸ ਦੀ ਕਮੀ ਆ, ਸਾਡੇ ਇੱਥੇ ਗਾਰਡਨ ਹੈ ਹੀ ਕੋਈ ਨਹੀਂ ਜਾਂ ਤੁਰਨ ਵਾਲੇ ਦਾ ਰਸਤਾ ਹੈ ਹੀ ਕੋਈ ਨਹੀਂ। ਇਹਨਾਂ ਨੇ ਇੱਥੋਂ ਹੀ ਆਉਣਾ ਹੁੰਦਾ ਤੇ ਇੱਥੇ ਵੀ ਟਿੱਪਰ ਟੁੱਪਰ ਲੰਘਦੇ ਹੁੰਦੇ, ਉੱਤੋਂ ਸੜਕ ਬਹੁਤ, ਤੁਸੀਂ ਸਮਝ ਸਕਦੇ ਕਿੰਨੇ ਬੁਰੇ ਹਾਲਾਤ ਨੇ। ਤੇ ਦੁਕਾਨਦਾਰ ਕਰਨ ਕੀ? ਸਾਰਾ ਦਿਨ ਮਿਹਨਤ ਕਰਦੇ ਆ, ਸਾਰਾ ਦਿਨ ਕਮਾਈਆਂ ਕਰਦੇ ਆ, ਪਰ ਕਮਾਈਆਂ ਵੀ ਫਿੱਕੀਆਂ ਪੈ ਗਈਆਂ, ਘਟ ਗਈਆਂ। ਔਰ ਉਸਦੇ ਉਸ ਤੋਂ ਉੱਪਰ ਦੀ ਗੱਲ, ਕਰਿੰਦਿਆਂ ਦੀ ਤਨਖਾਹ ਕੱਢਣੀ, ਟੈਕਸ ਦੇਣੇ, ਫਿਰ ਵੀ ਫੈਸਿਲਿਟੀ ਜ਼ੀਰੋ ਹੈ, ਜ਼ੀਰੋ ਫੈਸਿਲਿਟੀ ਆ ਦੁਕਾਨਦਾਰਾਂ ਲਈ। ਇਹ ਵੱਡੇ ਸਵਾਲ ਨੇ। ਤਾਂ ਵੀਡੀਓ ਬਸ ਆਹ ਵੀਰ ਕੁਛ ਨਹੀਂ ਬੋਲਦੇ, ਆਪਾਂ ਵੀਡੀਓ ਐਂਡ ਕਰ ਦੇਣੀ, ਠੀਕ ਹੈ? ਨਾਲ ਆ ਤੂੰ ਸਾਡੇ ਆਹ ਚੱਕ ਦੇ ਫੱਟੇ, ਕਹਿੰਦਾ ਚੱਕ ਦੇ ਫੱਟੇ ਨਾਲ ਖੜੇ ਆ। ਬਹੁਤ ਬਹੁਤ ਸ਼ੁਕਰੀਆ।